ਹਲਵਾ ਬੈਂਕ ਨੂੰ ਧੌਲਾ ਸਿੰਘ ਜਿਹੜਾ ਸਮਾਇਆ ਕੋਈ ਬੈਂਕ ਨੂੰ ਹਲਵਾ ਰੱਖ ਕੇ ਇੱਥੇ ਆਉਣਾ ਦੇਣਾ ਸੀ ਲੈਂਕ ਨੂੰ। ਕੰਪਨੀਆਂ ਗਿਰਜਾਂ ਵਾਂਗੂ ਭਾਰਤ ਵਿੱਚ ਆਉਣਗੀਆਂ, ਕਿਸਾਨੋਂ ਚਲੋ ਕਰੀਏ ਤਿਆਰੀਆਂ ਜ਼ਮੀਨਾਂ ਬਚਾਉਣ ਦੀਆਂ, ਕਿਸਾਨੋਂ ਹੁਣ ਵਿੱਢੀਏ ਤਿਆਰੀਆਂ ਸੰਘਰਸ਼ ਚਲਾਉਣ ਦੀਆਂ।
ਮੈਂ ਦੱਸਣਾ ਚਾਹੁੰਦਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਆ ਕੇਵਲ ਢਿੱਲੋਂ ਤੇ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਦੇ ਘਰਾਂ ਮੂਹਰੇ, ਭਾਰਤੀ ਜਨਤਾ ਪਾਰਟੀ ਦੇ ਮੁੱਖ ਲੀਡਰਾਂ ਦੇ ਘਰਾਂ ਮੂਹਰੇ ਦਿਨ ਰਾਤ ਦੇ ਧਰਨੇ ਸ਼ੁਰੂ ਹੋ ਗਏ ਦੋ ਰੋਜ਼ਾ। ਉੱਥੇ ਦਰਜਨਾਂ ਦੀ ਗਿਣਤੀ 'ਚ ਟੋਲ ਪਲਾਜ਼ੇ ਫ੍ਰੀ ਕਰਤੇ ਕਿਸਾਨਾਂ ਨੇ 2 ਦਿਨ ਵਾਸਤੇ, ਜਿਨ੍ਹਾਂ ਵਿੱਚ ਉਹ ਮੁੱਖ ਮੰਗਾਂ ਜਿਨ੍ਹਾਂ ਬਾਰੇ ਲਿਖਤੀ ਵਾਅਦਾ ਲੈ ਕੇ ਉੱਠੇ ਸੀ ਜਦੋਂ ਕਾਲੇ ਖੇਤੀ ਕਾਨੂੰਨਾਂ ਵਾਲਾ ਜੇਤੂ ਘੋਲ ਮੁਲਤਵੀ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ, ਉਹਨਾਂ ਮੰਗਾਂ ਦੀ ਖਾਤਰ ਜਿਹੜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਉਹਨਾਂ ਤੇ ਜਿਵੇਂ ਤਸ਼ੱਦਦ ਢਾਇਆ, ਰੋਕਿਆ ਉਹਨਾਂ ਨੂੰ, ਉਹ ਤਸ਼ੱਦਦ ਬੰਦ ਕਰਨ ਵਾਸਤੇ ਤੇ ਉਹ ਮੰਗਾਂ ਪੂਰੀਆਂ ਕਰਨ ਵਾਸਤੇ ਇਹ ਮੋਰਚੇ ਜਿਹੜੇ ਹੁਣ ਦੋ ਰੋਜ਼ਾ ਸ਼ੁਰੂ ਕੀਤੇ ਆ। ਇਹ ਮੋਦੀ ਸਰਕਾਰ ਨੂੰ, ਜਿਹੜੀ ਕਾਰਪੋਰੇਟਾਂ ਦੀ ਚੌਕੀਦਾਰ ਬਣੀ ਹੋਈ ਹੈ, ਚੇਤਾਵਨੀ ਹੈ, ਚੈਲੰਜ ਹੈ ਕਿ ਕਾਇਮ ਹੋ ਜਾ, ਕਿਸਾਨ ਆ ਗਏ ਮੈਦਾਨ 'ਚ, ਬੀਕੇਯੂ ਏਕਤਾ ਉਗਰਾਹਾਂ ਆ ਗਈ ਮੈਦਾਨ 'ਚ, ਸਾਰਾ ਸੰਯੁਕਤ ਕਿਸਾਨ ਮੋਰਚਾ ਇੱਕ ਦੋ ਦਿਨਾਂ 'ਚ ਆ ਜਾਊਗਾ ਮੈਦਾਨ 'ਚ, ਕਾਇਮ ਹੋ ਜਾ, ਅਸੀਂ ਇਹ ਸਾਰੀਆਂ ਮੰਗਾਂ ਮਨਾ ਕੇ ਦਮ ਲਵਾਂਗੇ, ਤਸ਼ੱਦਦ ਬੰਦ ਕਰਾ ਕੇ ਦਮ ਲਵਾਂਗੇ।
ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਪਣੀਆਂ?
ਜੇ ਮੰਗਾਂ ਨਹੀਂ ਮੰਨਦੀ ਸਰਕਾਰ ਤਾਂ ਇਹ ਮੋਰਚਾ ਲਗਾਤਾਰ ਦਿਨ ਰਾਤ ਦਾ ਜਿਹੜਾ ਵੀ ਐਲਾਨ ਹੋਊਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੱਲ੍ਹ ਤੱਕ, ਕਿਉਂਕਿ ਅੱਜ ਸ਼ਾਮ ਨੂੰ ਜ਼ੂਮ ਮੀਟਿੰਗ ਹੈ, ਉਸ ਐਲਾਨ ਮੁਤਾਬਕ ਪੂਰਾ ਤਿੱਖਾ ਘੋਲ ਆ ਜਿਹੜਾ ਸਰਕਾਰ ਦੇ ਵਿਰੁੱਧ ਕੀਤਾ ਜਾਊਗਾ, ਦਿੱਲੀ ਮੋਰਚੇ ਨਾਲੋਂ ਵੀ ਵੱਡਾ।
ਇਹ ਜਿਹੜਾ ਲੀਡਰਾਂ ਦੇ, ਬੀਜੇਪੀ ਲੀਡਰਾਂ ਦੇ ਮੂਹਰੇ ਧਰਨੇ ਆ, ਇਹ 2 ਦਿਨ ਦੇ ਲਈ ਲਾਏ ਗਏ ਆ ਜਾਂ ਇਹ ਤੋਂ ਵਧਾਏ ਵੀ?
ਇਹ 2 ਦਿਨ ਵਾਸਤੇ ਤਾਂ ਤਾਂ ਲਾਏ ਆ ਵੀ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਣ ਵਾਲਾ। ਉਦੋਂ ਅੱਗੇ ਇਹ ਧਰਨੇ ਲਗਾਤਾਰ ਜਾਰੀ ਰੱਖੇ ਜਾ ਸਕਦੇ ਆ ਜਾਂ ਜੋ ਵੀ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ ਉਹਦੇ ਮੁਤਾਬਕ ਉਹ ਸਾਰਾ ਲਾਗੂ ਕੀਤਾ ਜਾਊਗਾ।
ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਭਾਜਪਾ ਦੇ ਸੂਬਾਈ ਨੇਤਾ ਕੇਵਲ ਸਿੰਘ ਢਿੱਲੋਂ ਦੀ ਕੋਠੀ ਮੂਹਰੇ ਵਿਸ਼ਾਲ ਧਰਨਾ ਦਿੱਤਾ ਗਿਆ ਹੈ। ਉਹਨਾਂ ਦੀ ਮੰਗਾਂ ਹੈ ਕਿ ਕਿਸਾਨ ਨੇਤਾਵਾਂ ਤੇ ਬਾਰਡਰਾਂ ਤੇ ਬਹੁਤ ਹੀ ਅਤਿਆਚਾਰ ਕੀਤਾ ਗਿਆ ਹੈ, ਇਸ ਲਈ ਭਾਜਪਾ ਆਗੂਆਂ ਦੀਆਂ ਕੋਠੀਆਂ ਦਾ ਘਿਰਾਓ ਕੀਤਾ ਗਿਆ ਹੈ ਤੇ ਉਹਨਾਂ ਦੇ ਦਰਾਂ ਮੂਹਰੇ ਧਰਨੇ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਜੇਕਰ ਮੰਗਾਂ ਸਾਡੀਆਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਆਓ ਇਹਨਾਂ ਦੇ ਕਿਸਾਨ ਨੇਤਾਵਾਂ ਦੇ ਵੱਖ-ਵੱਖ ਆਗੂਆਂ ਨਾਲ ਗੱਲਬਾਤ ਕਰਦੇ ਹਾਂ।
ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਉਗਰਾਹਾਂ ਜਥੇਬੰਦੀ ਪਹਿਲਾਂ ਚੁੱਪ ਕਿਉਂ ਸੀ, ਚੁੱਪ ਇਸ ਕਰਕੇ ਸੀ ਕਿਉਂਕਿ ਜਿਹੜਾ ਜਾਣੀ ਸਾਡੀਆਂ 32 ਜਥੇਬੰਦੀਆਂ ਨੇ, ਸੰਯੁਕਤ ਮੋਰਚਾ ਹੈ। ਅਸੀਂ ਸੰਯੁਕਤ ਮੋਰਚੇ ਦਾ ਇੱਕ ਅੰਗ ਆ। ਜਿਵੇਂ ਸੰਯੁਕਤ ਮੋਰਚਾ ਕਾਲ ਕਰੂਗਾ, ਅਸੀਂ ਉਸੇ ਤਹਿਤ ਹੀ ਚੱਲਣਾ ਹੈਗਾ, ਕਿਉਂਕਿ ਗੱਲ ਇਹ ਹੈਗੀ ਵੀ ਜਿਹੜੀਆਂ ਸਾਡੀਆਂ ਉਹ ਗੈਰ ਰਾਜਨੀਤਿਕ, ਜਿਨ੍ਹਾਂ ਨੇ ਸੰਯੁਕਤ ਮੋਰਚਾ ਬਣਾਇਆ ਸੀ ਡੱਲੇਵਾਲ ਵਰਗੇ ਨੇ, ਕਿਉਂਕਿ ਸਭ ਤੋਂ ਪਹਿਲਾਂ ਉਹ ਜਾਣੀ ਸਾਡਾ ਇਹੀ ਸੀ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਨੇਗੀਆਂ, ਉਹ ਮੰਗਾਂ ਅਸੀਂ ਪੰਜਾਬ 'ਚ ਵੀ ਦਿੱਲੀ ਬਣਾ ਸਕਦੇ ਹਾਂਗੇ। ਸਾਨੂੰ ਪੰਜਾਬ ਲੈਵਲ ਤੇ ਹੀ ਲੜਨਾ ਚਾਹੀਦਾ, ਕਿਉਂਕਿ ਸਾਡੀਆਂ ਕੁਝ ਮੰਗਾਂ ਡੀਸੀ ਨਾਲ ਸੰਬੰਧਿਤ ਹੈਗੀਆਂ ਨੇ, ਕੁਝ ਮੰਗਾਂ ਸਾਡੀਆਂ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਦੇ ਨਾਲ ਸੰਬੰਧਿਤ ਹੈਗੀਆਂ ਨੇ, ਕੁਝ ਮੰਗਾਂ ਨੇ ਜਿਹੜੀਆਂ ਸੈਂਟਰ ਦੀ ਸਰਕਾਰ ਨਾਲ ਹੈਗੀਆਂ ਨੇ। ਉਹ ਲਗਾਤਾਰ ਹੀ ਅਸੀਂ ਜਦੋਂ ਦੇ ਕਾਲੇ ਕਾਨੂੰਨ ਵਾਪਸ ਕਰਾ ਕੇ ਮੁੜੇ ਆਂ, ਅਸੀਂ ਲਗਾਤਾਰ ਹੀ ਲੱਗੀਆਂ ਹੋਈਆਂ ਨੇ ਜਥੇਬੰਦੀਆਂ ਲੜਨ ਆਪਣੇ ਵਿੱਤ ਦੇ ਮੁਤਾਬਕ। ਸਾਰੇ ਜਥੇਬੰਦੀਆਂ ਦਾ ਆਪਣਾ ਆਪਣਾ ਤੌਰ ਤਰੀਕਾ ਲੜਨ ਦਾ। ਡੱਲੇਵਾਲ ਦਾ ਆਪਣਾ ਤੌਰ ਤਰੀਕਾ ਸੀ, ਉਹਨੂੰ ਲੱਗਦਾ ਸੀ ਵੀ ਇਹ ਮੰਗਾਂ ਦਿੱਲੀ ਜਾ ਕੇ ਮਨਾਈਆਂ ਜਾ ਸਕਦੀਆਂ ਨੇ, ਪਰ ਇਹ ਸਭ ਤੋਂ ਪਤਾ ਸੀ ਆਪਾਂ ਨੂੰ ਵੀ ਇਹ ਸਾਰਾ ਕੁਝ ਇਸ ਤਰ੍ਹਾਂ ਨਹੀਂ ਹੁੰਦਾ। ਜਿਵੇਂ ਹੁਣ ਆਪਾਂ ਦੇਖਦੇ ਆ ਕਿ ਜਦੋਂ ਕਾਲੇ ਕਾਨੂੰਨ ਅਸੀਂ ਵਾਪਸ ਕਰਵਾਏ ਨੇ, ਤਾਂ ਜਿੰਨੇ ਵੀ ਲੋਕ ਸੀ, ਚਾਹੇ ਮਜ਼ਦੂਰ ਸੀ, ਕਿਸਾਨ ਸੀ, ਟੋਟਲ ਜਥੇਬੰਦੀਆਂ, ਟੋਟਲ ਹੇਠਾਂ ਲੋਕ ਸਾਰੇ ਹੀ ਅੰਦੋਲਨ ਨਾਲ ਜੁੜ ਗਏ ਸੀਗੇ। ਇਸ ਕਰਕੇ ਉਹ ਜਿੱਤਿਆ ਗਿਆ। ਪਰ ਹੁਣ ਜੇ ਆਪਾਂ ਦੇਖੀਏ, ਜਿਹੜੀ ਮਤਲਬ ਸੈਂਟਰ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਉਹਨਾਂ ਦੇ ਬਾਂਹ ਚੰਗੀ ਤਰ੍ਹਾਂ ਮਰੋੜੇ ਹੋਏ ਨੇ ਕਾਰਪੋਰੇਟ ਘਰਾਣਿਆਂ ਨੇ, ਕਿਉਂਕਿ ਉਹ WTO ਦੀਆਂ ਨੀਤੀਆਂ ਦੇ ਤਹਿਤ ਸਾਡੇ ਲੋਕਾਂ ਦੀ ਜਿਹੜੀ ਰੋਟੀ ਤੇ ਰੋਜੀ ਆ, ਉਹ ਖੋਹਣ ਲੱਗੇ ਹੋਏ ਨੇ, ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਦੇਣ ਲੱਗੇ ਹੋਏ ਨੇ। ਇਸ ਕਰਕੇ ਜਿਹੜਾ ਅੱਜ ਅਸੀਂ ਜਾਣੀ ਵਿਧਾਇਕਾਂ ਦੇ ਘਰ ਘੇਰਿਆ, ਕੇਵਲ ਢਿੱਲੋਂ ਦੀ ਕਿਹੜੀ ਕੋਠੀ ਘੇਰੀ ਹੈਗੀ ਹੈ, ਇਹ ਸਾਨੂੰ ਪਤਾ ਹੈ ਕਿ ਚਾਹੇ ਇਹ ਪਹਿਲਾਂ ਕਾਂਗਰਸੀ ਸੀ, ਜਿਹੜੇ ਇਹ ਲੋਕ ਨੇ ਜਾਣੀ ਵਿਕ ਜਾਂਦੇ ਹੁੰਦੇ ਨੇ, ਜਿਹੜੇ ਰਾਜਨੀਤਿਕ ਲੋਕ ਨੇ ਵੋਟਾਂ ਦੀ ਖਾਤਰ, ਕਿ ਅੱਜ ਭਾਜਪਾ ਦਾ ਜਿਹੜਾ ਦੌਰ ਹੈ ਉਹ ਉੱਚਾ ਹੈਗਾ, ਇਸ ਕਰਕੇ ਇਹ ਭਾਜਪਾ 'ਚ ਚਲੇ ਗਏ। ਕਿਉਂਕਿ ਅਸੀਂ ਕਹਿੰਦੇ ਕਿ ਜਿਹੜੇ ਵੋਟ ਬਟੋਰੂ ਲੀਡਰ ਹੁੰਦੇ ਨੇਗੇ, ਇਹਨਾਂ ਦਾ ਕੋਈ ਆਪਦਾ ਜਾਣੀ ਕੋਈ ਹੋਂਦ ਹੀ ਨਹੀਂ ਹੁੰਦੀ। ਇਹ ਜਿੱਧਰ ਨੂੰ ਝੁਕਦਾ ਪਾਲੜਾ ਹੁੰਦਾ, ਉਧਰ ਨੂੰ ਹੋ ਜਾਂਦੇ ਨੇ। ਅਸੀਂ ਇਹਦਾ ਘਰ ਤਾਂ ਘੇਰਿਆ ਵੀ ਕਿਉਂਕਿ ਭਾਜਪਾ ਦੀ ਸਰਕਾਰ ਲਗਾਤਾਰ ਸਾਡੇ ਲੋਕਾਂ ਤੇ ਜ਼ਬਰ ਢਾਉਣ ਲੱਗੀ ਹੋਈ ਹੈ। ਸਾਡੇ ਬਾਰਡਰਾਂ ਤੇ ਬੈਠੇ ਜਿਹੜੇ ਵੀਰ ਨੇ, ਉਹ ਸਾਡੇ ਹੀ ਧੀ ਨੇ, ਸਾਡੇ ਹੀ ਪੁੱਤ ਨੇਗੇ। ਜੇ ਜਿਹੜੀ ਮੰਗਾਂ ਤਾਂ ਸਾਡੀਆਂ ਸਾਂਝੀਆਂ ਨੇ, ਜੇ ਅਸੀਂ ਪੰਜਾਬ 'ਚ ਲੜ ਰਹੇ ਹਾਂ ਤਾਂ ਇਹ ਵੀ ਮੰਗਾਂ ਉਹੀ ਮੰਗਾਂ ਨੇ, ਉਹੀ ਮੰਗਾਂ ਤੇ ਉਹ ਲੜ
ਭਗਵੰਤ ਮਾਨ ਨੇ ਸਰਕਾਰ ਬਣਨ ਤੋਂ ਪਹਿਲਾਂ ਐਲਾਨ ਕੀਤਾ ਸੀ ਐਮਐਸਪੀ ਦੀ ਗਰੰਟੀ ਦਾ, ਤੇ ਉਹ ਵੀ ਮੁੱਕਰ ਗਏ ਨੇ, ਤੇ ਉਹਨਾਂ ਦੀਆਂ ਕੋਠੀਆਂ ਕਿਉਂ ਨਹੀਂ ਘੇਰਦੇ?
ਕਿਉਂਕਿ ਉਹਨਾਂ ਦੀਆਂ ਜਿਹੜੀਆਂ ਕੋਠੀਆਂ ਵੀ ਨੇ, ਅਸੀਂ ਉਹਨਾਂ ਦੀਆਂ ਵੀ ਕੋਠੀਆਂ, ਕੋਈ ਗੱਲ ਨਹੀਂ, ਦਿਨ ਦੂਰ ਨਹੀਂ ਹੈਗੇ, ਉਹ ਵੀ ਘੇਰਾਂਗੇ। ਪਰ ਜਿਹੜਾ ਜ਼ਬਰ ਅੱਜ ਭਾਜਪਾ ਦੀ ਸਰਕਾਰ ਸਾਡੇ ਭਰਾਵਾਂ ਦੇ ਉੱਤੇ ਜਾਣੀ ਢਾਉਣ ਲੱਗੀ ਹੋਈ ਹੈ, ਇਹ ਵੀ ਸਾਡੀ ਜਥੇਬੰਦੀ ਦਾ ਲੀਕ ਲਿਆ ਸੀ। ਅਸੀਂ 24 ਤਰੀਕ ਨੂੰ ਬਕਾਇਦਾ ਅਣ ਐਲਾਨਿਆ ਸਾਡਾ ਵੀ ਲੰਬੇ ਸਮੇਂ ਦਾ ਪੱਕਾ ਮੋਰਚਾ 24 ਫਰਵਰੀ ਨੂੰ ਅਸੀਂ ਲਾਉਣ ਜਾ ਰਹੇ ਸੀ ਚੰਡੀਗੜ੍ਹ ਭਗਵੰਤ ਮਾਨ ਦੀ ਕੋਠੀ ਮੂਹਰੇ। ਅਸੀਂ ਇੱਕ ਗੱਲ ਸਾਫ਼ ਸੀ ਵੀ ਹੁਣ ਅਸੀਂ ਮੋਹਾਲੀ 'ਚ ਨਹੀਂ ਬੈਠਣਾ, ਹੁਣ ਅਸੀਂ ਚੰਡੀਗੜ੍ਹ ਉਹਦੇ ਬਿਲਕੁਲ ਕੋਠੀ ਦੇ ਮੂਹਰੇ ਬੈਠਾਂਗੇ, ਚਾਹੇ ਸਾਡੀਆਂ ਮੰਗਾਂ ਮੰਨ ਲੈਣ, ਚਾਹੇ ਸਾਡੇ ਸਿਰ ਪਾੜ ਦੇਣ। ਅਸੀਂ ਉਧਰ ਵੀ ਜਾਣਾ ਸੀਗਾ, ਅਸੀਂ ਤਾਂ ਮੁਲਤਵੀ ਕੀਤਾ ਹੈ ਆਪਦਾ ਉਹ ਜਾਣੀ ਜਿਹੜਾ ਮੁੱਖ ਮੰਤਰੀ ਦੀ ਕੋਠੀ ਘੇਰਨੀ ਸੀ ਵੀ ਕਿਉਂਕਿ ਸਾਡੇ ਅੱਜ ਸਮਾਂ ਇਹ ਮੰਗ ਨਹੀਂ ਕਰਦਾ ਕਿ ਅਸੀਂ ਉਧਰ ਨੂੰ ਜਾਈਏ, ਕਿਉਂਕਿ ਸਾਡੇ
ਭਗਵੰਤ ਮਾਨ ਨੇ ਕਿਹਾ ਸੀਗਾ ਵੀ ਜਦੋਂ ਸਾਡੀ ਸਰਕਾਰ ਆਈ, 22 ਦੀਆਂ 22 ਫਸਲਾਂ ਤੇ MSP ਦਊਂਗਾ।
ਬਿਲਕੁਲ ਵਾਅਦਾ ਕੀਤਾ ਸੀ, ਕਿਉਂਕਿ ਵਾਅਦੇ ਤੋਂ ਮੁੱਕਰ ਰਹੇ ਨੇ। ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਪਾਇਆ ਹੋਈਆਂ ਮੰਗਾਂ ਨੇ। ਕਰਜ਼ਾ ਮਾਫੀ ਦੀ ਮੰਗ ਹੈਗੀ ਹੈ, ਜਿਹੜੀ ਨਵੀਂ ਖੇਤੀ ਨੀਤੀ ਦੀ ਗੱਲ ਕਰਦਾ ਸੀ ਭਗਵੰਤ ਮਾਨ, ਸਾਡੀਆਂ ਜਾਣੀ ਬੁਢਾਪਾ ਪੈਨਸ਼ਨ ਦੀ ਦੁੱਗਣੀ ਚੌਗੁਣੀ ਕਰ ਦੂੰਗਾ, ਰੁਜ਼ਗਾਰ ਦਊਂਗਾ ਘਰ ਘਰ ਦੇ ਨੂੰ, ਘਰ ਘਰ ਨੂੰ, ਜਾਣੀ ਕਿੰਨਾ ਕੁਝ ਸਾਡੇ ਨਾਲ ਵਾਅਦੇ ਕੀਤੇ ਸੀ, ਪਰ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਅਸੀਂ ਉਹੀ ਮੰਗਾਂ ਨੂੰ ਲੈ ਕੇ, ਜਿਹੜੇ ਸਾਡੇ ਕੁਝ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਕੁਝ ਸਾਡੀਆਂ ਆਪਣੀਆਂ ਜਥੇਬੰਦੀ ਦੀਆਂ ਮੰਗਾਂ ਹੈਗੀਆਂ ਨੇ। ਅਸੀਂ 30 ਮੰਗਾਂ ਸੰਯੁਕਤ ਮੋਰਚੇ ਨੇ ਕੱਢੀਆਂ ਨੇ, ਜਿਹਦੇ ਵਿੱਚ ਹੈਗਾ ਕਿ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੇ 60 ਸਾਲ ਤੋਂ ਉੱਤੇ ਹੋ ਗਈਆਂ, ਉਹਨਾਂ ਨੂੰ 10-10 ਹਜ਼ਾਰ ਪੈਨਸ਼ਨ ਹੋਵੇ, ਸਾਡੀ ਨਵੀਂ ਖੇਤੀ ਬਣੇ, ਖੇਤੀ ਨੀਤੀ ਬਣੇ, ਜਿਹੜੀ ਖੇਤੀ ਨੀਤੀ WTO ਦੀਆਂ ਨੀਤੀਆਂ ਨੇ ਉਹ ਤੋਂ ਬਾਹਰ ਆ ਕੇ ਬਣਾਉਣ, ਕਾਰਪੋਰੇਟ ਘਰਾਣਿਆਂ ਦੀ ਜਿਹੜੇ ਸਾਡੇ ਤੇ ਗਲਬਾ ਮਾਰਿਆ ਹੋਇਆ ਖੇਤੀ ਦੇ ਉੱਤੇ, ਕਾਰਪੋਰੇਟ ਘਰਾਣਿਆਂ ਦਾ ਗਲਬਾ ਚੱਕਿਆ ਜਾਵੇ। ਜਿੰਨੀ ਮਸ਼ੀਨਰੀ ਹੈ ਅਸੀਂ ਖੇਤੀ ਵਾਸਤੇ ਵਰਤਦੇ ਹਾਂ, ਸੰਦ ਸੰਦੇੜਾ ਵਰਤਦੇ ਹਾਂ, ਜਾਂ ਰੇਹ ਸਪਰੇਅ ਨੂੰ ਸਸਤੇ ਹੋਣ, ਜਿਹੜੇ ਕਰਜ਼ੇ ਨੇ ਉਹ ਸਾਡੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਸਸਤੇ ਮਿਲਣ। ਜਾਣੀ ਸਾਡੀਆਂ ਮੰਗਾਂ ਨੇ ਬਹੁਤ ਸਾਰੀਆਂ।
ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਇਹ ਹੈਗਾ, ਜੇ ਮੇਨ ਪਹਿਲਾਂ ਤਾਂ ਸਾਡਾ ਆਹੀ ਐਕਸ਼ਨ ਹੈ, ਜੇ ਭਾਜਪਾ ਦੀ ਸਰਕਾਰ ਨੇ ਜਾਂ ਪੰਜਾਬ ਦੀ ਸਰਕਾਰ ਨੇ ਜਿਹੜੇ ਸਾਡੇ ਭਰਾਵਾਂ ਦੇ ਬਾਰਡਰਾਂ ਦੇ ਉੱਤੇ ਰੋਜ਼ ਉਹ ਗੋਲੀਆਂ ਦਾਗ ਰਹੇ ਨੇ, ਅੱਥਰੂ ਗੈਸ ਛੱਡ ਰਹੇ ਨੇ, ਨਿੱਤ ਸਾਡੇ ਜਵਾਕਾਂ ਨੇ ਕਿਸੇ ਦੀ ਅੱਖ ਭੰਨਤੀ, ਕਿਸੇ ਦੇ ਲੱਤਾਂ ਭੰਨਣ ਲੱਗੇ ਹੋਏ ਨੇ, ਹਨਾ, ਬੁਰਾ ਹਾਲ ਸਾਡੇ ਬੱਚਿਆਂ ਦਾ ਕਰਿਆ, ਤਸ਼ੱਦਦ ਬੰਦ ਕਰਨ, ਸਾਡੀਆਂ ਮੰਗਾਂ ਫੌਰੀ ਤੌਰ ਤੇ ਮੰਗੀਆਂ ਜਾਣ। ਜੇ ਨਾ ਮੰਨਣਗੇ ਸਾਡੀਆਂ ਮੰਗਾਂ, ਉੱਥੇ ਜ਼ਬਰ ਨਾ ਬੰਦ ਕੀਤਾ, ਫਿਰ ਅਸੀਂ ਜਿਹੜਾ ਪ੍ਰੋਟੈਸਟ ਹੈ ਤੇਜ਼ ਕਰਾਂਗੇ। ਅਸੀਂ ਚਾਹੇ ਪੰਜਾਬ ਦੀ ਸਰਕਾਰ ਹੈ, ਇਹਦੇ ਵੀ ਪੈਰਾਂ ਥੱਲੇ ਅੱਗ ਮਚਾਵਾਂਗੇ, ਚਾਹੇ ਸੈਂਟਰ ਦੀ ਸਰਕਾਰ ਹੈ। ਅਸੀਂ ਆਉਣ ਵਾਲੀਆਂ 24 ਦੀਆਂ ਵੋਟਾਂ 'ਚ, ਜਿਵੇਂ ਉਹਨਾਂ ਨੇ ਅੱਜ ਬੈਰੀਕੇਡ ਕੀਤੀ ਹੋਈ ਹੈ ਨਾ, ਅਸੀਂ ਆਪਣੇ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਚਰਨਜੀਤ ਕੌਰ ਗੁੱਸਾ ਜੀ।
ਅੱਜ ਭਾਜਪਾ ਆਗੂ ਕੇਵਲ ਸਿੰਘ ਢਿੱਲੋਂ ਦੀ ਕੋਠੀ ਅੱਗੇ ਧਰਨਾ ਦੇ ਰਹੇ ਹੋ, ਕੀ ਮਾਮਲਾ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਜੋ ਕੇਵਲ ਸਿੰਘ ਢਿੱਲੋਂ ਦੀ ਕੋਠੀ ਮੂਹਰੇ ਧਰਨਾ ਅਸੀਂ ਲਾਇਆ, ਇਹ ਇਸ ਕਰਕੇ ਧਰਨਾ ਲਾਇਆ ਕਿ ਜਿਹੜੇ ਸਾਡੇ ਕਿਸਾਨ, ਸਾਡੇ ਭਰਾ ਆਪਦੀਆਂ ਰਹਿੰਦੀਆਂ ਮੰਗਾਂ ਮਨਾਉਣ ਲਈ ਦਿੱਲੀ ਦੇ ਬਾਰਡਰਾਂ ਤੇ ਗਏ ਆ ਤੇ ਉੱਥੇ ਹਰਿਆਣਾ ਸਰਕਾਰ ਨੇ, ਭਾਜਪਾ ਦੀ ਹਕੂਮਤ ਨੇ ਉਹਨਾਂ ਤੇ ਜ਼ੁਲਮ ਕੀਤਾ, ਜ਼ੁਲਮ ਢਾਇਆ, ਕਿਉਂਕਿ ਉਹ ਆਪਦੇ ਹੱਕ ਮੰਗਣ ਗਏ ਆ, ਹੱਕ ਲੈਣ ਗਏ ਆ। ਇਹ ਬਣਦੀ ਆ ਗੱਲ ਕਿ ਅਸੀਂ ਆਪਦੇ ਹੱਕਾਂ ਲਈ ਕਿਤੇ ਮਰਜ਼ੀ ਬੈਠ ਕੇ ਆਪਦਾ ਰੋਸ ਜ਼ਾਹਰ ਕਰ ਸਕਦੇ ਆ। ਤੇ ਅਸੀਂ ਪਹਿਲਾਂ ਵੀ 13 ਮਹੀਨੇ ਉੱਥੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਸੀ ਤੇ ਉਦੋਂ ਰਹਿੰਦੀਆਂ ਮੰਗਾਂ ਜਿਹੜੀਆਂ ਸਾਡੀਆਂ ਸੀਗੀਆਂ, ਉਹ ਅਸੀਂ ਮਨਾਉਣ ਦੀ ਖਾਤਰ ਸਾਡਾ ਨਾ ਹੋਰ ਜਥੇਬੰਦੀਆਂ ਉੱਥੇ ਪਹੁੰਚੀਆਂ। ਉਹਨਾਂ ਤੇ ਜਿਹੜਾ ਜ਼ੁਲਮ ਢਾਇਆ, ਜ਼ਬਰ ਕੀਤਾ ਉਹਨਾਂ ਤੇ, ਉਸ ਜ਼ੁਲਮ ਨੂੰ ਅਸੀਂ ਨਾ ਝੱਲਦੇ ਹੋਏ ਉਹਦੇ ਵਿਰੋਧ ਵਿੱਚ ਅਸੀਂ ਇੱਥੇ ਭਾਜਪਾ ਦੇ ਆਗੂਆਂ ਦੇ ਘਰਾਂ ਮੂਹਰੇ ਅਸੀਂ ਧਰਨੇ ਲਾਏ ਆ।